ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਸਤਿਗੁਰੂ ਨੇ ਬੜਾ ਗਹਿਰਾ ਭਾਵ ਇਸ ਜੀਵ ਦਾ ਬਿਆਨ ਕੀਤਾ ਜੀ। ਆਪਾਂ ਤੇ ਕਹਿੰਦੇ ਹਾਂ ਜੀ ਅਰਦਾਸ ਕਰਨੀ ਏ, ਤੇ ਅਰਦਾਸ ਕਰਾਂਗੇ ਤੇ ਸਾਡੀ ਕੋਈ ਸੁਣੇਗਾ। ਤੇ ਸੱਚ ਇਹ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜਦੋਂ ਤੇਰੇ ਕੋਲ ਕੋਈ ਸ਼ਬਦ ਕੋਈ ਨਹੀਂ ਸਨ, ਜਿਸ ਦਿਨ ਤੇਰੇ ਕੋਲ ਕੋਈ ਵਿੱਦਿਆ ਨਹੀਂ ਸੀ ਹੈ, ਅੱਜ ਅਰਦਾਸ ਕਰਨੀ ਹੈ, ਕੁਝ ਸ਼ਬਦ ਬੋਲਾਂਗੇ ਤੇ ਕਹਿੰਦੇ ਆ ਨਾ ਵੀ ਉਹ ਸੁਣ ਲਏਗਾ। ਅੱਜ ਤੇ ਮਨ ਦੀ ਖੇਡ ਇਹੋ ਜਿਹੀ ਹੈ। ਪਰ ਜਦੋਂ ਮਾਂ ਦੇ ਗਰਭ ਵਿੱਚ ਤੂੰ ਅਰਦਾਸ ਕਰਦਾ ਸੈਂ, ਉਸ ਵੇਲੇ ਕਿਹੜੀ ਕਿਤਾਬ ਪੜ੍ਹ ਕੇ ਅੱਖਰ ਚੇਤੇ ਕੀਤੇ, ਕਿਹੜੀ ਭਾਸ਼ਾ ਦੇ ਬੋਲ ਸਨ, ਕਿਹੜੀ ਲੈਂਗੁਏਜ ਵਿੱਚ ਤੂੰ ਰੱਬ ਨਾਲ ਗੱਲ ਕਰਦਾ ਸੈਂ, ਕਿਹੜੇ ਅੱਖਰਾਂ ਨਾਲ ਤੂੰ ਉਹਦੇ ਕੋਲ ਆਪਣੀ ਬੇਨਤੀ, ਆਪਣੀ ਵੇਦਨਾ ਰੱਖਦਾ ਸੈਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਦਿਨ ਵੀ ਮਾਂ ਦੇ ਗਰਭ ਵਿੱਚ ਪੁੱਠਾ ਲਟਕਿਆ ਜੀਵ ਪਰਮਾਤਮਾ ਕੋਲ ਅਰਦਾਸ ਕਰਦਾ ਰਿਹਾ। ਖਸਮ ਸੇਤੀ ਅਰਦਾਸ ਵਖਾਣੈ ਉਰਦ ਧਿਆਨ ਲਿਵ ਲਾਗਾ। ਹਜ਼ੂਰ ਕਹਿੰਦੇ ਉਰਦ ਧਿਆਨ, ਪਰਮਾਤਮਾ ਵਿੱਚ ਧਿਆਨ ਜੁੜਿਆ, ਪੁੱਠਾ ਲਟਕਿਆ ਮਾਂ ਦੇ ਪੇਟ ਵਿੱਚ ਜੀਵ ਤੇ ਰੱਬ ਕੋਲ ਬੇਨਤੀ ਕਰ ਰਿਹਾ। ਉੱਥੇ ਅਰਦਾਸ ਕੇਵਲ ਸਿਮਰਨ ਦੀ ਸੀ, ਭਰੋਸੇ ਦੀ ਤੇ ਭਗਤੀ ਦੀ ਅਰਦਾਸ ਹੈ। ਉੱਥੇ ਕੇਵਲ ਤੇ ਕੇਵਲ ਦੁਨੀਆ ਦੀ ਕੋਈ ਮੰਗ ਨਹੀਂ ਹੈ, ਨਾ ਕੱਪੜੇ ਚਾਹੀਦੇ ਨੇ, ਨਾ ਭੋਜਨ ਦੀ ਕੋਈ ਚਿੰਤਾ ਹੈ, ਨਾ ਹੀ ਉੱਥੇ ਹੋਰ ਦੁਨੀਆ ਦੀਆਂ ਪਦਾਰਥਾਂ ਦੀਆਂ ਲੋੜਾਂ ਨੇ। ਉੱਥੇ ਬਸ ਸੁਰਤ ਕੇਵਲ ਪਰਮਾਤਮਾ ਵਿੱਚ ਜੁੜੀ ਏ ਤੇ ਜੁੜੀ ਹੋਈ ਸਿਮਰਨ ਵਾਲੀ ਸੁਰਤ ਅਰਦਾਸ ਬਣ ਗਈ, ਕਿਉਂਕਿ ਉਸ ਅੰਦਰ ਹਿਰਦੇ ਰੂਪੀ ਘਰ ਵਿੱਚ ਕੇਵਲ ਆਸਰਾ ਪਰਮਾਤਮਾ ਦਾ ਹੈ। ਹਜ਼ੂਰ।